ਮੋਦੀ ਸਰਕਾਰ 14 ਨੂੰ ਆਈ ਹੈ, ਤਾਂ 14 ਨੂੰ ਹੌਲੀ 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 14 'ਚ ਕੁਛ ਘਟਨਾਵਾਂ ਹੋਈਆਂ, ਹੋਰ ਹੋਈਆਂ, ਇਹ ਮਹਿਸੂਸ ਸਾਰਿਆਂ ਨੂੰ ਹੋਇਆ ਵੀ ਉਹ ਵੀ ਮੋਦੀ ਸਰਕਾਰ ਵੀ ਉਸ ਤਰ੍ਹਾਂ ਹੀ ਜੋ ਅਧਿਕਾਰ ਐਮਰਜੈਂਸੀ 'ਚ ਇੰਦਰਾ ਗਾਂਧੀ ਵੇਲੇ ਖੋਹੇ ਗਏ ਸੀਗੇ, ਉਹ ਬਿਨਾਂ ਐਮਰਜੈਂਸੀ ਲਾਏ, ਬਿਨਾਂ ਇਹੋ ਜਿਹਾ ਕਾਨੂੰਨ ਲਿਆਂਦੇ, ਉਹੀ ਅਧਿਕਾਰ ਜਿਹੜੇ ਆ ਉਹਨਾਂ ਦੇ ਯਾਨੀ ਖੋਹੇ ਜਾ ਰਹੇ ਨੇ, ਚਾਹੇ ਕਿਸਾਨ ਨੇ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਆਪਦੀ ਮੰਗ ਲੈ ਕੇ, ਆਪਦੇ ਮੁੱਦਿਆਂ ਨੂੰ ਲੈ ਕੇ ਆਉਂਦੇ, ਉਹਨਾਂ ਨੂੰ ਲੜਨ ਦਾ ਅਧਿਕਾਰ ਜਿਹੜਾ ਹੈਗਾ ਉਹ ਉਹਨਾਂ ਤੋਂ ਖੋਹਿਆ ਜਾ ਰਿਹਾ। ਆਪ ਉਹਨਾਂ ਸਾਰੇ ਅਧਿਕਾਰਾਂ ਨੂੰ ਕਿਵੇਂ ਖੋਹ ਰਹੇ ਨੇ, ਕਿਵੇਂ ਸਾਰੇ ਉਹ ਕਾਨੂੰਨ ਬਣਾ ਰਹੇ ਨੇ, ਕਿਵੇਂ ਸਾਰੇ ਦੇ ਸਾਰੇ ਮਤਲਬ ਜਿਹੜੀ ਹੈ ਸਾਰੀ ਮਸ਼ੀਨਰੀ ਜਿਹੜੀ ਹੈ ਉਹਨਾਂ ਨੇ ਐਮਰਜੈਂਸੀ ਲਾ ਕੇ ਕੰਟਰੋਲ ਕੀਤੀ ਸੀ, ਇਹ ਬਿਨਾਂ ਐਮਰਜੈਂਸੀ ਲਾਏ ਸਾਰਾ ਕੰਟਰੋਲ ਹੈ। ਸਾਰੀਆਂ ਜਿੰਨੀਆਂ ਸੰਸਥਾਵਾਂ, ਚੋਣ ਕਮਿਸ਼ਨ ਹੈ, ਜੁਡੀਸ਼ਰੀ ਹੈ, ਆਪਣੇ ਮੀਡੀਆ ਸਾਰਾ ਹੈਗਾ, ਤੇ ਜਿਹੜੀਆਂ ਉਹ ਈਡੀ, ਸੀਬੀਆਈ, ਹੋਰ ਜਿੰਨੀਆਂ ਜਿੰਨੀਆਂ ਵੀ ਕਨਸਟੀਟਿਊਸ਼ਨਲ ਜਿਹੜੀਆਂ ਸਾਰੀਆਂ ਸੰਸਥਾਵਾਂ ਹੈ, ਉਹਨਾਂ ਸਾਰਿਆਂ ਨੂੰ ਕੰਟਰੋਲ ਕਰਕੇ, ਉਹਨਾਂ ਨੂੰ ਸੈਂਟਰਲਾਈਜ਼ ਕਰਕੇ ਆਪਦੇ ਮੁਤਾਬਕ ਜਿਹੜਾ ਉਹ ਚਲਾ ਰਹੇ ਨੇ।
ਚਲਾ ਰਹੇ।
ਤਾਂ ਉਹ ਸਟੇਟਾਂ ਜਿਹੜਾ ਸਾਡਾ ਜਿਹੜਾ ਕਨਸਟੀਟਿਊਸ਼ਨ ਮੁਤਾਬਕ ਮੁਲਕ ਜਿਹੜਾ ਸੰਘੀ ਰਾਜ ਹੈ, ਯੂਨੀਅਨ ਆਫ ਸਟੇਟਸ ਹੈ, ਤਾਂ ਉਹ ਇੱਕ ਕਨਸੈਪਟ ਹੈ, ਉਸ ਕਨਸੈਪਟ ਨੂੰ ਵੀ ਨਹੀਂ ਮੰਨਦੇ ਉਹ। ਉਹ ਜਦੋਂ ਉਹ 'ਚ ਲਿਖਿਆ ਵੀ ਸੈਕੂਲਰ ਹੈ, ਉਹਨੂੰ ਵੀ ਨਹੀਂ ਮੰਨਦੇ, ਕਹਿੰਦੇ ਸੈਕੂਲਰ ਸ਼ਬਦ ਤਾਂ ਵਿਦੇਸ਼ੀ ਹੈ ਇਹ। ਫਿਰ ਉਹਦੇ 'ਚ ਸੋਸ਼ਲਿਸਟ ਲਿਖਿਆ ਵੀ ਚਲੋ ਆਇਆ ਉਦੋਂ ਪਾਇਆ ਉਹਨਾਂ ਨੇ, ਮਗਰੋਂ ਪਾਇਆ ਬਾਅਦ ਦੇ ਵਿੱਚ ਚਾਹੇ, ਉਹ ਕਹਿੰਦੇ ਵੀ ਇਹ ਤਾਂ ਬਾਅਦ ਚ ਪਾਇਆ ਵੀ ਇਹ ਉਹ ਯਾਨੀ ਇਹਨਾਂ ਸਾਰੀਆਂ ਗੱਲਾਂ ਨੂੰ, ਸੰਵਿਧਾਨ ਦੀਆਂ ਕੁਝ ਗੱਲਾਂ ਨੂੰ ਜ਼ਬਾਨੀ ਜ਼ਬਾਨੀ ਤਾਂ ਉਹ ਕਹਿੰਦੇ ਮਤਲਬ ਵੀ ਉਹਨਾਂ ਨੇ ਸੰਵਿਧਾਨ ਦੀ ਹੱਤਿਆ ਕੀਤੀ। ਹੁਣ ਸੰਵਿਧਾਨ ਦੀ ਹੱਤਿਆ ਦੇ ਨਾਂ ਤੇ ਮਨਾਇਆ ਕੱਲ 25 ਤਰੀਕ ਦੇ ਰਹਾ ਵੀ ਸੰਵਿਧਾਨ ਦੀ ਹੱਤਿਆ ਕੀਤੀ ਕਾਂਗਰਸ ਨੇ।
ਕਾਂਗਰਸ ਨੇ।
ਚਲੋ ਉਹ ਸੰਵਿਧਾਨ ਦੀ ਧਾਰਾ ਲਾ ਕੇ ਉਹਨਾਂ ਨੇ ਕਰਤੀ, ਉਹ 2 ਸਾਲ ਕੀਤੀ ਹੈ।
ਕੀਤੀ ਹੈ।
ਇਹ ਬਿਨਾਂ ਦੱਸੇ ਉਹ ਸੰਵਿਧਾਨ ਦੀ ਹੱਤਿਆ ਉਹਨੂੰ ਮੰਨਦੇ ਵੀ ਨਹੀਂ, ਉਹ ਕਹੀ ਜਾਂਦੇ ਤੇ ਸੰਵਿਧਾਨ ਨੂੰ ਉਹ ਸਾਰੇ ਨੂੰ ਲਾਗੂ ਨਹੀਂ, ਉਹਦੇ ਉਲਟ ਕਰ ਰਹੇ ਨੇ।
ਹੁਣ ਵੀ ਹਾਂ ਬਿਲਕੁਲ, ਜਿਹੜਾ ਕੁਝ ਉਦੋਂ ਐਮਰਜੈਂਸੀ 'ਚ ਹੋਇਆ ਉਹੀ ਕੁਝ ਹੁਣ ਹੋ ਰਿਹਾ।
ਕੁਝ ਹੁਣ ਹੋ ਰਿਹਾ।
ਉਦੋਂ ਐਮਰਜੈਂਸੀ ਕਹਿ ਕੇ ਕੀਤਾ, ਹੁਣ ਬਿਨਾਂ ਐਮਰਜੈਂਸੀ ਕਹੇ
ਤੋਂ ਵੀ ਜ਼ਿਆਦਾ ਖਤਰਨਾਕ ਢੰਗ ਨਾਲ ਹੋ ਰਿਹਾ ਹੈ, ਜਿਹਦੇ 'ਚ ਮਤਲਬ ਜਿਹੜਾ ਉਸ ਵੇਲੇ ਇੱਕ ਫਿਰਕੂ ਧਾਰਾ ਜਿਹੜੀ ਹੈ ਉਹ ਨਹੀਂ ਸੀ।
ਕਿਹੜੀ?
ਫਿਰਕੂ ਮਾਹੌਲ ਜਿਹੜਾ ਇਸ ਤਰ੍ਹਾਂ ਦਾ ਵੀ ਕਿਸੇ ਇੱਕ ਫਿਰਕੇ ਦੇ ਖਿਲਾਫ ਕੋਈ ਮੂਵਮੈਂਟ, ਇੱਥੇ ਤਾਂ ਹੋਣਾ ਵੀ ਉਹ ਫਿਰਕਾ ਪ੍ਰਸਤੀ ਦੇ ਨਾਂ ਤੇ, ਮੁਸਲਮਾਨਾਂ ਦੇ ਨਾਂ ਤੇ ਜਾਂ ਦੂਸਰੀਆਂ ਹੋਰ ਜਿਹੜੀ ਇਹਨਾਂ ਇਹ ਫਿਰਕੂ ਮਾਹੌਲ ਬਣਾ ਕੇ ਰਾਸ਼ਟਰਵਾਦ ਦੇ ਨਾਂ ਤੇ, ਪਾਕਿਸਤਾਨ ਦੇ ਨਾਂ ਤੇ ਕੋਈ ਨਿਸ਼ਾਨਾ ਬਣਾ ਲਿਆ ਵੀ ਜਿਹੜਾ ਬੰਦਾ ਕਿਸੇ ਨੂੰ ਪਾਕਿਸਤਾਨੀ ਕਹਿਤਾ, ਕਿਸੇ ਨੂੰ ਮੁਸਲਮਾਨ ਕਹਿਤਾ, ਤਾਂ ਉਹ ਇੱਕ ਤਾਂ ਉਹ ਹਿੱਸਾ ਜਿਹੜੇ ਆ ਉਹ ਉਸ ਵੇਲੇ ਇਹ ਮਾਹੌਲ ਨਹੀਂ ਸੀ ਵੀ ਕਿਸੇ ਇੱਕ ਤਬਕੇ ਨੂੰ ਕੋਈ ਟਾਰਗੇਟ ਕੀਤਾ ਜਾ ਰਿਹਾ। ਹੁਣ ਮਤਲਬ ਘੱਟ ਗਿਣਤੀਆਂ ਨੂੰ ਕੀਤਾ ਜਾ ਰਿਹਾ ਹੈ, ਈਸਾਈਆਂ ਨੂੰ ਕੀਤਾ ਜਾ ਰਿਹਾ ਹੈ, ਦਲਿਤਾਂ ਨੂੰ ਕੀਤਾ ਜਾ ਰਿਹਾ ਹੈ। ਇਹ ਸਾਰੇ ਹਿੰਦੁਸਤਾਨ 'ਚ ਅਸੀਂ ਦੇਖਦੇ ਹਾਂ ਵੀ ਉਹ ਸਾਰਾ ਸ਼ਕਤੀਆਂ ਜਿਹੜੀਆਂ ਹੁਣ ਇਕੱਠੀਆਂ ਹੋ ਕੇ ਉਹ ਕਹਿ ਕੇ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਪਰ ਸੰਵਿਧਾਨ ਦੀ ਟੋਟਲ ਦੀ ਟੋਟਲ ਜਿਹੜੀ ਹੈ ਹੁਣ ਜਿਹੜੀ ਮੈਂ ਜਿਹੜੀ ਗੱਲ ਕਰਨ ਲੱਗਿਆ ਸੀ ਕਿ ਸਾਡਾ ਸੰਘੀ ਹੈ ਸੰਵਿਧਾਨ, ਸਟੇਟਾਂ ਦੇ ਅਧਿਕਾਰ ਨੇ, ਸਟੇਟਾਂ ਦਾ ਬਣਿਆ ਹੋਇਆ ਜਿਹੜੀ ਫੈਡਰਲ ਨਹੀਂ ਗਾ ਇਹ। ਫੈਡਰਲ ਤੇ ਯੂਨੀਅਨ ਆਫ ਸਟੇਟਸ ਦਾ ਹੈ, ਜਿਹਦੇ 'ਚ ਰਾਜਾਂ ਦੇ ਅਧਿਕਾਰ ਨੇ। ਕਈ ਖੇਤਰ ਜਿਹੜੇ ਹੈ ਵੀ ਉਹ ਰਾਜਾਂ ਦੇ ਅਧਿਕਾਰ ਖੇਤਰ 'ਚ ਹੀ ਹੈ। ਕਈ ਖੇਤਰ ਹੈ ਜਿਹੜੇ ਹੈ ਉਹ ਆਪਣੇ ਕੰਕਰੈਂਟ ਲਿਸਟ ਦੇ ਵਿੱਚ ਹੈ, ਜਿਹੜੀ ਸਾਂਝੀ ਸੂਚੀ ਹੈ, ਜਿਹਦੇ 'ਚ ਰਾਜਾਂ ਨੂੰ ਵੀ ਅਧਿਕਾਰ ਹੈ, ਸੈਂਟਰ ਵੀ ਕਾਨੂੰਨ ਬਣਾਉਂਦੀ ਹੈ। ਇਹਨਾਂ ਨੇ ਮਤਲਬ ਹੌਲੀ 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 ਕੁਛ ਤਾਂ ਮਤਲਬ ਵੈਸੇ ਹੀ ਮਤਲਬ ਉਹ ਉਹਦੇ ਚੋਂ ਰਾਜਾਂ ਦੇ ਅਧਿਕਾਰਾਂ ਚੋਂ ਕੱਢ ਕੇ ਸੈਂਟਰਲ ਬਣਾ ਲਏ, ਕੁਛ ਕੰਕਰੈਂਟ ਲਿਸਟ ਬਣਾ ਲਏ। ਹੁਣ ਜਿਵੇਂ ਖੇਤੀਬਾੜੀ ਹੈ, ਖੇਤੀਬਾੜੀ ਜਿਹੜੀ ਹੈ ਕਿ ਉਹ ਰਾਜਾਂ ਦਾ ਹੈਗਾ ਵਿਸ਼ਾ। ਉਹ ਪ੍ਰੈਕਟੀਕਲੀ ਉਹਨਾਂ ਨੇ ਕੀ ਕੀਤਾ ਵੀ ਉਹਨਾਂ ਨੇ ਇਸ ਕੰਟਰੋਲ ਕਰਕੇ ਕਾਨੂੰਨ ਜਿਹੜੇ ਆ ਵੀ ਉਹ ਸਾਡੇ ਲਾਗੂ ਕਰੋ। ਹੁਣ ਤੁਸੀਂ ਦੇਖਿਆ ਵੀ ਖੇਤੀ ਕਾਨੂੰਨ ਵੀ ਧੱਕੇ ਨਾਲ ਲਾਗੂ ਕਰਾਉਂਦੇ ਸੀਗੇ, ਉਦੋਂ ਮੁੜ ਕੇ ਹੁਣ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆ ਜਾਂ ਜਿਹੜਾ BBMB ਵਾਲਾ ਰੌਲਾ ਪਿਆ ਸੀ।
ਪੰਜਾਬ ਦੇ ਵਿੱਚ BBMB ਵਾਲਾ ਉਹ ਵੀ ਕਾਨੂੰਨ ਜਿਹੜਾ ਰਾਜਾਂ ਦੇ ਵੀ, ਰਾਜਾਂ ਨੂੰ ਜਿਹੜੀ ਫੈਡਰਲ ਸਟਰਕਚਰ ਹੈ, ਉਹ ਫੈਡਰਲ ਸਟਰਕਚਰ ਨੂੰ ਕਰਕੇ ਉਹ ਕੇਂਦਰੀਕਰਨ ਜਿਹੜਾ ਉਹਦਾ ਸਾਰੇ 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 ਖੇਤਰਾਂ ਦਾ, ਖੇਤੀ ਦਾ, ਵਪਾਰ ਦਾ, ਸਿੱਖਿਆ ਦਾ, ਹੈਲਥ ਦਾ, ਇਹ ਸਾਰੇ ਖੇਤਰਾਂ ਦਾ ਜਿਹੜਾ ਸੈਂਟਰਲਾਈਜੇਸ਼ਨ ਜਿਹੜੀ ਹੈ, ਪਾਣੀ ਦਾ, ਜਲ ਨੀਤੀ ਜਿਹੜੀ ਹੈ ਸੈਂਟਰਲ ਜਿਹੜੀ ਹੈ, ਸਿੱਖਿਆ ਨੀਤੀ ਵੀ ਸੈਂਟਰਲ ਜਿਹੜੀ, ਉਹ ਸਾਰੇ ਧੱਕੇ ਨਾਲ ਲਾਗੂ ਕਰਨਾ ਚਾਹੁੰਦੇ ਸਾਰਿਆਂ ਤੇ। ਜਿਵੇਂ ਹੁਣ ਕੁਝ ਸਟੇਟਾਂ ਜਿਹੜੀਆਂ ਉਹਦਾ ਜਵਾਬ ਦੇ ਰਹੀਆਂ ਨੇ, ਤਾਮਿਲਨਾਡੂ ਵਗੈਰਾ, ਜੇ ਸਾਡੇ ਲਈ ਪੰਜਾਬ ਵਾਲੇ ਉਹਨੂੰ ਉਵੇਂ ਜੇਕਰ ਲਾਗੂ ਕਰ ਰਹੇ ਨੇ, ਉਹ ਜੋਰਾਂ ਸ਼ੋਰਾਂ ਨਾਲ ਲਾਗੂ ਕਰ ਰਹੇ ਨੇ ਆਮ ਆਦਮੀ ਸਰਕਾਰ।
ਹਾਂ, ਇਹ ਆਮ ਆਦਮੀ ਸਰਕਾਰ ਮਤਲਬ ਸਾਰੀਆਂ ਚੀਜ਼ਾਂ ਨਹੀਂ ਕਰ ਰਹੀ ਹੈ, ਐਜੂਕੇਸ਼ਨ ਪਾਲਿਸੀ?
ਲਗਭਗ ਲਗਭਗ ਸਭ ਕੁਝ।
ਮੈਨੂੰ ਲੱਗਦਾ ਉਹਨੀਆਂ ਦੂਜੀਆਂ ਹਾਲੇ ਸਟੇਟਸ ਨਹੀਂ ਕਰ ਰਹੀਆਂ ਜਿੰਨਾ।
ਅਜੇ ਦੂਜੀ, ਹਾਂ, ਅਜੇ ਦੂਜੀਆਂ ਸਟੇਟਾਂ ਨਹੀਂ, ਇਹ ਤਾਂ ਜ਼ੋਰ ਨਾਲ ਹੁਣ ਜਿਸ ਤਰ੍ਹਾਂ ਭਗਵੰਤ ਮਾਨ ਕਹੀ ਜਾਂਦਾ ਵੀ ਜਦੋਂ ਇਹ ਸਵਾਲ ਜਿਵੇਂ ਉਹਨਾਂ ਨੇ ਉਹ ਲਿਆਂਦਾ, ਜਿਵੇਂ ਉਹਨਾਂ ਦਾ ਜਿਹੜਾ ਏਜੰਡਾ ਮੈਂ ਪਹਿਲਾਂ ਸੀ ਵੀ ਫਿਰਕੂ ਏਜੰਡਾ ਜਿਹੜਾ RSS ਦੇ ਨਾਲ ਮਿਲ ਕੇ BJP ਇਕੱਠੇ ਜਿਹੜੇ ਕਰ ਰਹੇ ਨੇ ਵੀ ਇੱਕ ਮੁਲਕ, ਇੱਕ ਭਾਸ਼ਾ, ਇੱਕ ਧਰਮ, ਇੱਕ ਬੋਲੀ, ਇਹ ਸਾਰਾ ਵਨ ਨੇਸ਼ਨ ਵਨ ਚੋਣ, ਇਹ ਸਾਰਾ ਜਿਹੜਾ ਇਹ ਕਨਸੈਪਟ ਲਿਆ ਰਹੇ ਨੇ ਵੀ ਜਿਹੜੀ ਡਾਈਵਰਸਿਟੀ ਹੈ ਅੱਡ ਅੱਡ ਕੌਮਾਂ ਦੀ, ਅੱਡ ਅੱਡ ਭਾਸ਼ਾ ਦੀ। ਹੁਣ ਜੇ ਉੱਥੇ ਕੱਲ੍ਹ ਪੜ੍ਹਿਆ, ਹੁਣ ਆ ਰਿਹਾ ਕਿ ਭਾਸ਼ਾ ਦੇ ਆਧਾਰ ਦੇ ਉੱਤੇ ਜਿਹੜੇ ਆ ਉਹਨਾਂ ਦੇ, ਉਹ ਕਹਿ ਰਹੇ ਨੇ ਜਿਹੜੇ ਉੱਪਰਲੇ ਆਗੂ, ਭਾਸ਼ਾ ਦੇ ਆਧਾਰ ਤੇ ਸਟੇਟਾਂ ਦੀ ਗੱਲ ਕਰਨੀ ਇਹ ਮੁਲਕ ਦੀ, ਰਾਸ਼ਟਰ ਦੇ ਉਲੰਘਣਾ ਹੈ।
ਓਹੋ।
ਭਾਸ਼ਾ ਦੇ ਆਧਾਰ ਤੇ, ਹਾਲਾਂਕਿ ਇਹ ਸਾਰੀਆਂ ਸਟੇਟਾਂ ਭਾਸ਼ਾ ਦੇ ਆਧਾਰ ਤੇ ਬਣੀਆਂ, ਉਹ ਮੰਨਦੇ ਨਹੀਂ ਉਹ। ਉਹ ਕਹਿੰਦੇ ਵੀ ਇਹ ਗਲਤ ਹੈ, ਭਾਸ਼ਾ ਦੇ ਆਧਾਰ ਤੇ ਨਹੀਂ। ਉਹਦਾ ਮਤਲਬ ਯਾਨੀ ਉਹ ਅਲਟੀਮੇਟਲੀ ਧਰਮ ਦੇ ਆਧਾਰ ਤੇ ਬਣਾਉਣਾ ਚਾਹੁੰਦੇ ਸਾਰੇ ਮੁਲਕ ਨੂੰ ਇੱਕੋ, ਵੀ ਸਾਰਾ ਮੁਲਕ ਇੱਕ ਹੈ, ਇੱਕ ਧਰਮ ਹੈ, ਉਹਦੇ ਨਾਂ ਤੇ ਚੱਲਣਾ ਚਾਹੀਦਾ ਹੈ। ਭਾਸ਼ਾ ਦੇ ਆਧਾਰ ਤੇ ਜਿਹੜਾ ਹੈਗਾ ਵੀ ਮੁਲਕ ਨਹੀਂ ਬਣਨੇ ਚਾਹੀਦੇ। ਜਿਸ ਤਰ੍ਹਾਂ ਜੋ ਪੰਜਾਬ ਦੇ ਉੱਥੇ ਵੀ ਉਦੋਂ ਭਾਸ਼ਾ ਦੇ ਉਸ ਤਰ੍ਹਾਂ ਵਿਰੋਧ ਕੀਤਾ BJP ਨੇ, ਤਾਂ ਉਹ ਹੁਣ ਉਹ ਮੁੱਦਾ ਉਠਾਇਆ ਹੋਇਆ, ਕਿਉਂਕਿ ਜਿਹੜੇ ਉਹਨਾਂ ਮੁਲਕ ਹੁਣ ਸਟੇਟਾਂ ਨੂੰ, ਉਹਨਾਂ ਦੇ ਸਟੇਟਾਂ ਦੇ ਅਧਿਕਾਰ ਜਿਹੜੇ ਆਪਣੀ ਭਾਸ਼ਾ ਦੇ ਉੱਤੇ ਗੱਲ ਕਰਦੇ। ਹੁਣ ਜਿਵੇਂ ਸਿੱਖਿਆ ਨੀਤੀ ਦੇ ਵਿੱਚ ਉਹਨਾਂ ਨੇ ਥ੍ਰੀ ਲੈਂਗੁਏਜ ਫਾਰਮੂਲਾ ਕਰਕੇ ਉਹ ਜਿਹੜੇ ਦੱਖਣ ਦੇ ਸਟੇਟਾਂ ਉੱਥੇ ਹਿੰਦੀ ਲਾਗੂ ਕਰਨਾ ਚਾਹੁੰਦੇ ਆ। ਉਹ ਕਹਿੰਦੇ ਅਸੀਂ ਹਿੰਦੀ ਲਾਗੂ ਨਹੀਂ ਕਰਨੀ। ਇੱਥੇ ਉਹ ਤਾਮਿਲ, ਉਹ ਕਹਿੰਦੇ ਵੀ ਤੁਹਾਡੀ ਤਾਮਿਲ ਇੱਧਰ ਕਰ ਲਾਂਗੇ। ਉਹ ਯਾਨੀ ਉਸ ਗੱਲ ਨੂੰ, ਕਿਉਂਕਿ ਉਹ ਭਾਸ਼ਾ ਦੇ ਆਧਾਰ ਤੇ ਗੱਲ ਕਰਦੇ ਆ, ਉਹ ਉਹਦੇ ਰਾਹ 'ਚ ਰੋੜਾ ਬਣਦੇ ਆ। ਉਹ ਫਿਰ ਕਹਿੰਦੇ ਵੀ ਇਹ ਭਾਸ਼ਾ ਦੇ ਆਧਾਰ ਦੇ ਉੱਤੇ ਸਟੇਟਾਂ ਦਾ ਬਣਾਉਣਾ ਹੀ ਗਲਤ ਸੀਗਾ। ਹੁਣ ਉਹ ਕਿਸੇ ਤਰੀਕੇ ਨਾਲ ਜਿਹੜੀ ਉਹ ਪਿਛਲਾ ਜਿਹੜਾ ਮਤਲਬ ਇਹ ਬਣਿਆ ਹੋਇਆ ਸੰਘੀ ਸਟੇਟ ਵਾਲਾ ਵੀ ਢਾਂਚਾ ਖਤਮ ਕਰਨਾ ਚਾਹੁੰਦੇ ਆ। ਸਾਰੇ ਨੂੰ ਇੱਕੋ ਹੀ ਕੰਟਰੋਲ ਚ ਆਉਣਾ ਚਾਹੀਦਾ, ਸਾਰੀ ਪਾਵਰ ਸਾਰੀ ਸੈਂਟਰ 'ਚ ਹੋਣੀ ਚਾਹੀਦੀ ਹੈ।
ਸੈਂਟਰ ਦੇ ਪੰਜੇ ਹੇਠ।
ਸੈਂਟਰ ਨੂੰ ਕਿਸੇ ਤਰੀਕੇ ਨਾਲ ਕਬਜ਼ਾ ਕਰ ਲਓ। ਉਹ ਇਲੈਕਸ਼ਨਾਂ ਤੇ ਕਿਵੇਂ ਹੁੰਦੀਆਂ, ਕਿਸ ਤਰ੍ਹਾਂ ਹੁੰਦੀਆਂ, ਆਪਾਂ ਨੂੰ ਇਹ ਵੀ ਪਤਾ, ਤਾਂ ਉਹਦੇ ਤੇ ਕੰਟਰੋਲ ਕਰ ਲਓ। ਉਹ ਕੰਟਰੋਲ ਕਰਨ ਵਾਸਤੇ ਫਿਰ ਜਿਹੜੀ ਹੈ ਤੁਸੀਂ ਉਹ ਹਥਿਆਰ ਬਹੁਤ ਕੁਛ ਹੈ ਉਹਨਾਂ ਕੋਲੇ, ਉਹ ਫਿਰਕੂ ਜਿਹੜੀ ਲਹਿਰ ਹੈ ਉਹ ਕਿਸੇ
ਇਹ ਫਿਰ ਕਾਸ ਲਈ ਹੋ ਰਿਹਾ ਜੀ?
ਹੈਂ?
ਇਹ ਮਤਲਬ ਕਾਹਤੋਂ ਹੋ ਰਿਹਾ ਫਿਰ?
ਇਹ ਫਿਰ ਹੈਂ?
ਕਾਸ ਲਈ ਹੋ ਰਿਹਾ ਜੀ? ਮਤਲਬ ਇਹ ਕਾਸ ਲਈ ਕੀਤਾ ਜਾ ਰਿਹਾ ਹੈ ਵੀ ਠੀਕ ਆ, ਉਹਨਾਂ ਨੇ ਸੈਂਟਰਲਾਈਜ਼ ਕਰਨਾ ਸਾਰੇ ਕਾਸੇ ਨੂੰ, ਫਿਰ ਸੈਂਟਰਲਾਈਜ਼ ਕਰਕੇ ਉਹ ਉਹਨਾਂ ਦਾ ਏਜੰਡਾ ਕੀ ਹੈ ਸੈਂਟਰਲਾਈਜ਼ ਕਰਨ ਦੇ ਪਿੱਛੇ?
ਏਜੰਡਾ ਉਹ ਕਹਿੰਦੇ ਵੀ ਸਾਰੇ ਮੁਲਕ ਨੂੰ ਧਰਮ ਦੇ ਨਾਂ ਤੇ, ਜਿਹਨੂੰ ਹਿੰਦੂ ਰਾਸ਼ਟਰ ਦੇ ਨਾਂ ਤੇ ਉਹ ਬਣਾਉਣਾ ਹੈ, ਐਲਾਨ ਕਰਨਾ। ਪਹਿਲਾਂ ਗਲਤ ਬਣਿਆ ਇਹ
ਰਾਮ ਭੂਮੀ ਬਣਾਉਣਾ।
ਉਹ ਜਿਹੜੀ ਜਿਹਦਾ ਮਤਲਬ ਹੈ ਵੀ ਜਿਹੜਾ ਵਿਧਾਨ ਦੀ ਜਿਹੜੀ ਬੇਸਿਕ ਸਟਰਕਚਰ ਆ ਉਹ ਗਲਤ ਹੈ।
ਠੀਕ ਹੈ ਜੀ।
ਬੇਸਿਕ ਸਟਰਕਚਰ ਗਲਤ ਹੈ ਵੀ ਇਹ ਸੰਘੀ ਸਟੇਟ ਹੈ, ਸੰਘ ਉਹ ਇਹ ਵੀ ਬੇਸਿਕ ਸਟਰਕਚਰ ਦਾ ਹਿੱਸਾ ਹੈ। ਉਹ ਸੈਕੂਲਰ ਸ਼ਬਦ ਹੈ, ਉਹ ਵੀ ਬੇਸਿਕ ਸਟਰਕਚਰ ਦਾ ਹਿੱਸਾ ਹੈ। ਉਹ ਕਹਿੰਦੇ ਵੀ ਇਹ ਗੱਲ ਜਿਹੜੀ ਹੈ ਇਹ ਗਲਤ ਹੈ, ਵੀ ਇਹ ਨਹੀਂ ਹੋਣੀ ਚਾਹੀਦੀ। ਤਾਂ ਜਿਸ ਤਰ੍ਹਾਂ ਹੁਣ ਚਲੋ ਗੱਲਾਂ ਆਉਂਦੀਆਂ ਵੀ ਉਹ ਆਪਣਾ ਸੰਵਿਧਾਨ ਬਣਾਈ ਬੈਠੇ ਆ, ਹਿੰਦੂ ਰਾਸ਼ਟਰ ਦਾ ਬਣਾਈ ਬੈਠੇ, ਪਤਾ ਨਹੀਂ, ਪਰ ਜਿਹੜੀ ਪਲਾਨ ਇਹ ਚੱਲ ਰਹੀ ਹੈ ਜਿਹਦੇ 'ਚ ਫਿਰ ਉਹ ਕਈ ਕਿਸਮ ਦੇ ਮਤਲਬ ਜਿਹੜੇ ਹੈ 14 ਤੋਂ ਲੈ ਕੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਆਰਐਸਐਸ ਦੇ, ਬੀਜੇਪੀ ਉਹਦਾ ਹਿੱਸਾ ਹੀ ਹੈ ਸਾਰੇ। ਹੁਣ ਤੁਸੀਂ ਚਾਹੇ ਗਊ ਰੱਖਿਆ ਦਾ ਸਵਾਲ ਹੈ, ਚਾਹੇ ਆਪਣਾ ਲਵ ਜਿਹਾਦ ਦਾ ਸਵਾਲ ਹੈ, ਚਾਹੇ ਇਸ ਤਰ੍ਹਾਂ ਦਾ ਮਤਲਬ ਜਿਹੜਾ ਵੀ ਇਹ ਕਹਿੰਦਾ ਵੀ ਤੁਸੀਂ ਉੱਥੇ ਦਰਖਤ ਨਹੀਂ ਕੱਟਣੇ, ਉੱਥੇ ਤੁਸੀਂ ਮਿਨਰਲ ਜਿਹੜੇ ਉਹਨਾਂ ਨੂੰ ਨਹੀਂ ਉਜਾੜਨਾ, ਤੁਸੀਂ ਉੱਥੇ ਜਿਹੜੇ ਹੈਗੇ ਆ ਉੱਥੇ ਤੁਸੀਂ ਆਪਣਾ ਜਿਹੜੇ ਆਹ ਸਾਰਾ ਕੁਝ ਉੱਥੇ ਜਿਹੜੀ ਜਿਹਨੂੰ ਤਰੱਕੀ ਅਸੀਂ ਕਹਿੰਦੇ, ਸੜਕਾਂ ਐਡੀਆਂ ਐਡੀਆਂ ਬਣਾ ਕੇ ਉੱਥੇ ਖਾਨਾਂ ਦਾ ਹਾਂ, ਵੀ ਉਹ ਤੁਸੀਂ ਜਿਹੜਾ ਬੰਦਾ ਉੱਥੇ ਵਿਰੋਧ ਕਰਦਾ ਜਾਂ ਇੱਥੇ ਕਿਤੇ ਵੀ ਵਿਰੋਧ ਕਰਦਾ ਉਸ ਪਾਲਿਸੀ ਦੇ, ਮੰਨ ਲਓ ਖੇਤੀ ਕਾਨੂੰਨ ਬਣਾਇਆ ਤਾਂ ਉਹਨੂੰ ਵੀ ਰੋਕਿਆ।
ਕੰਕਰੀਟ ਜੜ ਦੇਣਾ।
ਜੇ ਤੁਸੀਂ ਲੇਬਰ ਕਾਨੂੰਨ ਜੇ ਉੱਥੇ ਕਾਰਖਾਨੇ ਦੇ ਵਿੱਚ ਉੱਥੇ ਮਜ਼ਦੂਰਾਂ ਨੂੰ ਹੜਤਾਲ ਤੇ ਉਹਨਾਂ ਨੂੰ ਵੀ ਆਗਿਆ ਨਹੀਂ ਹਾਂ, ਉਹ ਯਾਨੀ ਮਤਲਬ ਇੱਕ ਉਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਬਣਾਤਾ ਵੀ ਜਿਹੜਾ ਇਸ ਅਸਲ ਦੇ ਵਿੱਚ ਤਾਂ ਇਹ ਜਿਹੜਾ ਮਾਡਲ ਇਹ ਡਿਵੈਲਪਮੈਂਟ ਦਾ ਮਾਡਲ ਤੇ ਗਿਣਤੂ ਕਰਦੇ ਆ, ਉਹਨਾਂ ਨੂੰ ਉਹਨਾਂ ਨੇ ਇੱਕ ਲਕਬ ਦੇਤਾ ਵੀ ਉਹ ਜਿਹੜੇ ਉੱਥੇ ਉਹਦਾ ਵਿਰੋਧ ਓਪਨਲੀ ਕਰ ਰਹੇ ਨੇ ਉਹ ਉਹਨਾਂ ਨੂੰ ਨਕਸਲੀ ਕਹਿਤਾ।
ਉਹ ਨਕਸਲੀ ਹੈ ਜਿਹੜਾ।
ਜਿਹੜੇ ਕੋਈ ਉਹਨਾਂ ਦੀ ਕਿਤੇ ਬਾਹਰ ਜਿਹੜੇ ਥੱਲੇ ਇੱਥੇ ਹੋਰਾਂ ਥਾਵਾਂ ਦੇ ਉੱਤੇ ਸ਼ਹਿਰਾਂ ਦੇ ਵਿੱਚ ਮਤਲਬ ਜਿਹੜੀ ਕੋਈ ਇਸ ਕਿਸਮ ਦੀ ਆਵਾਜ਼ ਉਠਾਉਂਦੇ ਆ, ਉਹਨਾਂ ਨੂੰ ਅਰਬਨ ਨਕਸਲ ਦਾ ਲਕਬ ਦੇਤਾ। ਤੇ ਉਹਦੇ ਨਾਲ ਕਿੰਨੇ ਜਿਹੜੇ ਬੁੱਧੀਜੀਵੀ, ਕਿੰਨੇ ਆਪਣੇ ਇਸ ਤਰ੍ਹਾਂ ਦੇ ਜਿਹੜੇ ਜਿਹੜੇ ਲੇਖਕ ਨੇ, ਪੱਤਰਕਾਰ ਨੇ, ਬੁੱਧੀਜੀਵੀ ਨੇ ਜਾਂ ਹੋਰ ਜਿਹੜੇ ਆ ਇਸ ਤਰ੍ਹਾਂ ਦੇ ਸੋਸ਼ਲ ਕਾਰਕੁਨ ਨੇ, ਜਿਹੜੇ ਇਸ ਖੇਤਰ ਦੇ ਵਿੱਚ ਜਿਹੜੇ ਆ, ਜਾਂ ਇਹ ਕਹਿ ਲਓ ਵੀ ਕੋਈ ਬੰਦਾ ਜਿਹੜਾ ਇੰਟੈਲੈਕਚੁਅਲ ਹੈ ਜਾਂ ਜਿਹੜਾ ਕੋਈ ਸਾਇੰਟੀਫਿਕ ਜਾਂ ਰੈਸ਼ਨਲ ਗੱਲ ਕਰਦਾ ਹੈ, ਜਿਸ ਤਰ੍ਹਾਂ ਗੌਰੀ ਲੰਕੇਸ਼ ਦਾ ਕਤਲ ਕੀਤਾ, ਕਲਬੁਰਗੀ ਦਾ ਕਤਲ ਕੀਤਾ, ਉਹ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਲੱਗਦਾ ਵੀ ਜਿਹੜੇ ਇਹ ਬੰਦੇ ਜਿਹੜੇ ਹੈ ਵੀ ਅੰਨ੍ਹੇਵਾਹ ਸਾਡੀ ਉਹ ਗੱਲ ਜਿਹੜੀ ਸਰਕਾਰ ਦੀ ਜਿਹੜੇ ਮੰਨਦੇ ਆ, ਜਿਹੜੇ ਉਹਦੇ ਤੇ ਕੋਈ ਵੀ ਕਿੰਤੂ ਕਰਦਾ, ਉਹਨਾਂ ਨੂੰ ਉਹ ਅਰਬਨ ਨਕਸਲ ਕਹਿ ਲਓ, ਕੁਛ ਕਹਿ ਲਓ, ਉਹਨਾਂ ਨੇ ਇੱਕ ਲਕਬ ਬਣਾ ਲਿਆ, ਲੋਕਾਂ ਦੇ ਵਿੱਚ ਇੱਕ ਮਾਹੌਲ ਬਣਾਤਾ ਵੀ ਇਹ ਮੁਲਕ ਦੇ ਵਿਕਾਸ ਦੇ ਵਿੱਚ ਰਾਹ 'ਚ ਰੋੜਾ ਨੇ।
ਇੰਟੈਲੈਕਚੁਅਲ ਨਕਸਲੀ ਆ।
ਵੀ ਆ ਕੱਲ੍ਹ ਇੱਥੇ ਯੂਨੀਵਰਸਿਟੀ ਦੇ ਵਿੱਚ ਜਦੋਂ ਉਹਨਾਂ ਨੇ ਪਾਬੰਦੀ ਲਾਈ ਹੈ ਆਪਣੇ ਪੰਜਾਬ ਯੂਨੀਵਰਸਿਟੀ ਤੇ, ਪੰਜਾਬ ਯੂਨੀਵਰਸਿਟੀ 'ਚ ਪਾਬੰਦੀ ਲਾਈ ਹੈ ਵੀ ਤੁਸੀਂ ਉਸ ਉਹਨਾਂ ਦੇ ਦਾਖਲਾ ਜਿਹੜਾ ਬੱਚਿਆਂ ਦਾ ਮਿਲਦਾ, ਉਹ ਕਹਿੰਦੇ ਵੀ ਪਹਿਲਾਂ ਤੁਸੀਂ ਸ਼ਰਤ ਉਹਨਾਂ ਦੀ ਲਾਤਾ, ਉਹਨਾਂ ਨੇ ਐਫੀਡੇਵਿਟ ਦਿਓ ਵੀ ਅਸੀਂ ਧਰਨੇ ਮੁਜ਼ਾਹਰਿਆਂ 'ਚ ਸ਼ਾਮਲ ਨਹੀਂ ਹੋਵਾਂਗੇ ਜਿਹੜੇ ਇੱਥੇ ਹੋਣਗੇ।
ਹਾਂਜੀ, ਚੰਡੀਗੜ੍ਹ। ਹਾਂ।
ਇਸ ਤਰ੍ਹਾਂ ਉਹਨਾਂ ਨੇ ਕਰਿਆ, ਉਹਨਾਂ ਨੂੰ ਦਾਖਲਾ ਨਹੀਂ ਦਿੰਦੇ ਜਿੰਨਾ ਚਿਰ ਤੁਸੀਂ ਐਫੀਡੇਵਿਟ ਨਹੀਂ ਦਿੰਦੇ ਉਹੋ ਜਿਹਾ, ਜਾਂ ਉਹਨਾਂ ਨੇ ਉੱਥੇ ਵੀ ਤੁਸੀਂ ਪਹਿਲਾਂ ਵੀ ਉਹਨਾਂ ਨੂੰ ਲਾਉਣ ਨਹੀਂ ਦਿੰਦੇ।
ਹੂੰ
ਤਾਂ ਉਹ ਉਹਦੇ ਵਿਰੋਧ ਦੇ ਵਿੱਚ ਜਦੋਂ ਇਹ ਸਟੂਡੈਂਟਾਂ ਨੇ ਸਵਾਲ ਖੜ੍ਹੇ ਕੀਤੇ, ਐਜੀਟੇਸ਼ਨ ਕੀਤੀ, ਉਹਦਾ ਜਿਹੜਾ ਆਪਣਾ ਮੀਤ ਹੇਅਰ ਜਿਹੜਾ MLA ਉਹਦੀ ਹਮਾਇਤ ਕਰ ਰਿਹਾ ਵੀ ਇਹ ਅਧਿਕਾਰ ਹੈ ਉਹਨਾਂ ਨੂੰ ਆਪਦੇ ਧਰਨੇ ਲਾਉਣ ਦਾ, ਤਾਂ ਹੋਰ ਹੈ।
ਹੂੰ ਹੂੰ
ਤੇ ਗੌਰਮੈਂਟ ਜਿਹੜੀ ਹੈਗੀ ਹੈ ਉਹ ਕਿਸਾਨਾਂ ਦੇ ਵੀ ਉਲਟ ਬੋਲੀ ਜਾਂਦੀ ਹੈ, ਮਜ਼ਦੂਰ ਮੁਲਾਜ਼ਮਾਂ ਦੇ ਵੀ ਉਲਟ ਬੋਲਦੀ ਹੈ, ਜਿਹੜਾ ਵੀ ਧਰਨਾ ਲਾਉਂਦਾ ਉਹਨਾਂ ਨੂੰ ਉਹ ਕਹਿ ਰਿਹਾ ਵੀ ਇਹ ਸਾਡੇ ਵਿਕਾਸ ਦੇ ਰਾਹ 'ਚ ਰੋੜਾ ਬਣ, ਉੱਥੇ ਹੋਰ ਚੋੜਾ।
ਉੱਥੇ ਹੋਰ ਚਿਹਰਾ, ਉੱਥੇ ਹੋਰ ਚਿਹਰਾ।
ਮਤਲਬ ਜਿਹੜੀ ਇਸ ਕਿਸਮ ਦੀਆਂ ਪਾਰਟੀਆਂ ਦਾ ਰੋਲ ਵੀ ਜਿਵੇਂ ਉਹ ਆਪਾਂ ਸ਼ੁਰੂ ਕੀਤਾ ਸੀਗਾ ਵੀ ਐਮਰਜੈਂਸੀ ਦਾ ਵਿਰੋਧ ਉਸ ਦਾ ਕਰਨਾ, ਪਰ ਜਿਹੜਾ ਤੁਸੀਂ ਐਮਰਜੈਂਸੀ ਅਨਐਲਾਨੀ ਇੱਥੇ ਲਾ ਕੇ ਸਾਰਾ ਕੁਝ ਉਹੀ ਕਰ ਰਹੇ ਹੋ, ਬਲਕਿ ਉਦੋਂ ਕਈ ਗੁਣਾ ਜ਼ਿਆਦਾ ਖਤਰਨਾਕ ਤਰੀਕੇ ਨਾਲ।
ਹੂੰ ਹੁਣ ਕਰ ਰਹੇ ਹਾਂ। ਹੂੰ
ਉਹਦਾ ਇੱਕ ਪੀਰੀਅਡ ਸੀਗਾ, ਉਸ ਪੀਰੀਅਡ 'ਚ ਉਹ ਆ ਕਹਿੰਦੇ ਜੀ ਹੁਣ ਬਹਾਲ ਹੋ ਗਈ, ਤਾਂ ਪੀਰੀਅਡ ਉਹਦਾ ਇੱਕ ਵਿਅਕਤੀ ਦੀ ਰਾਜਗੱਦੀ ਖੁੱਸਦੀ ਸੀ, ਉਹ ਉਹਨੂੰ ਰੋਕਣ ਵਾਸਤੇ ਉਹਨੇ ਉਹ ਕਰ ਲਿਆ, ਸਾਰਾ ਕਰ ਲਿਆ।
ਹੂੰ ਹਾਂਜੀ, ਠੀਕ ਹੈ ਜੀ।
ਪਰ ਇਹ ਤਾਂ ਟੋਟਲ ਜਿਹੜਾ ਆਈਡੀਆ ਆਫ ਇੰਡੀਆ, ਇੰਡੀਆ ਦਾ ਜਿਸ ਆਧਾਰ ਦੇ ਉੱਤੇ ਇੰਡੀਆ ਖੜ੍ਹਾ ਹੈ, ਉਹਦੇ ਵੱਖ-ਵੱਖ ਕੌਮਾਂ ਨੇ, ਵੱਖ-ਵੱਖ ਭਾਸ਼ਾ ਨੇ, ਵੱਖ-ਵੱਖ ਧਰਮ ਹੈ, ਉਹ ਤਾਂ ਉਹ ਸਾਰਾ ਕੁਛ ਖਤਮ ਕਰਨਾ ਚਾਹੁੰਦੇ ਆ।
ਹੂੰ
ਇਹ ਇੱਕ ਮਤਲਬ ਜਿਹੜੀ ਉਹਦਾ ਉਹ ਸਾਰੇ ਨੂੰ ਖਤਮ ਕਰਕੇ ਜਿਹੜੀ ਵਨ ਨੇਸ਼ਨ ਤੇ ਵਨ ਸਾਰਾ ਉਹਦੇ 'ਚ ਸਾਰਿਆਂ ਨੂੰ ਇੱਕੋ ਰੰਗ 'ਚ ਲਿਆਉਣਾ ਚਾਹੁੰਦੇ ਆ।
ਵਨ ਥਿਊਰੀ। ਹੂੰ
ਉਹ ਖਤਰਨਾਕ, ਉਹ ਤਾਂ ਸਾਰਾ ਕੁਝ ਖਤਮ ਕਰਨਾ ਚਾਹੁੰਦੇ, ਪਰ ਬਿਨਾਂ
ਬਿਨਾਂ ਐਮਰਜੈਂਸੀ ਲਾਏ।
ਐਮਰਜੈਂਸੀ ਤੋਂ ਕਰਨਾ ਚਾਹੁੰਦੇ, ਸਾਰਿਆਂ ਦੀ ਆਵਾਜ਼ ਦਬਾਉਣਾ ਚਾਹੁੰਦੇ ਆ, ਸਾਰਿਆਂ ਨੂੰ ਕਿਸੇ ਨੂੰ ਕੁੱਟਮਾਰ ਕਰਦੇ ਆ।
ਹਾਂ। ਹੂੰ
ਤੁਸੀਂ ਦੱਸੋ ਵੀ ਜਿਹੜੇ ਬੁੱਧੀਜੀਵੀ ਹੈ ਉਹਨਾਂ 'ਤੇ ਕਿਹੜੇ ਝੂਠੇ ਕੇਸ ਦਰਜ ਕਰ ਲਏ। ਉੱਥੋਂ ਇੱਕ ਕੇਸ ਜਿਹੜਾ ਉਹਦੀ FIR ਉਹਦੀ ਖੁੱਲ੍ਹੀ ਰੱਖ ਲਈ ਭੀਮਾ ਕੋਰੇਗਾਂਵ ਦੀ, ਉਹ ਇੱਕ ਢੰਗ ਬਣਾਇਆ ਹੋਇਆ ਤੁਸੀਂ, ਮਤਲਬ ਹੁੰਦਾ ਜਿਵੇਂ ED ਨੂੰ ਪਾਵਰ ਦੇਤੀ ਵੀ ਕੋਈ ਉਹਦਾ ਸਬੂਤ ਕੋਈ ਨਾ ਹੋਵੇ ਅੰਦਰ ਕਰ ਦਿਓ, ਕਰ ਸਕਦੇ ਆ।
ਹੂੰ ਹੂੰ ਭੀਮਾ ਕੋਰੇਗਾਂਵ ਵਾਲਾ ਮੁੰਡਾ। ਹੂੰ ਹੂੰ NSA ਵਾਲਾ,
ਉਹ ਹਾਂ, ਉਹ ਉਹਦੇ UAPA ਦੇ ਵਿੱਚ ਅੰਦਰ ਧਾਰਾ ਲਾ ਦਿਓ, ਉਹਦੀ ਜ਼ਮਾਨਤ ਨਹੀਂ ਹੋਣੀ।
UAP NS।
ਮਤਲਬ ਇਹ ਧਾਰਾ ਜਿਹੜੀਆਂ ਉਹ ਕਹਿੰਦੇ ਕਾਨੂੰਨ ਬਦਲਦੇ ਵੀ ਕਲੋਨੀਅਲ ਕਾਨੂੰਨ ਬਦਲਦੇ, ਬਦਲੇ ਥੋੜ੍ਹਾ, ਉਹ ਤਾਂ ਸਗੋਂ ਹੋਰ ਮਜ਼ਬੂਤ ਕਰਦੇ।
ਜਿਹੜੇ ਉਸ ਟਾਈਮ।